ਸੰਗਰੂਰ ਦਾ ਇੱਕ ਨੌਜਵਾਨ ਲਵਪ੍ਰੀਤ, ਇੱਕ ਘਟਨਾ ਨੇ ਉਸ ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ, ਜਿਸ ਤੋਂ ਬਾਅਦ ਲਵਪ੍ਰੀਤ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤਾ। ਇਸ ਦੁੱਖ ਭਰੇ ਸਮੇਂ ਦੇ ਵਿੱਚ ਉਸ ਦੀ ਪਤਨੀ ਵੱਲੋਂ ਵੀ ਉਸ ਦਾ ਸਾਥ ਛੱਡ ਦਿੱਤਾ ਗਿਆ, ਪਰ ਲਵਪ੍ਰੀਤ ਨੇ ਹਿੰਮਤ ਨਹੀਂ ਹਾਰੀ। ਜ਼ਿੰਦਗੀ ਦੇ ਨਾਲ ਉਸ ਨੇ ਸੰਘਰਸ਼ ਜਾਰੀ ਰੱਖਿਆ। ਚਾਰ ਸਾਲਾਂ ਬਾਅਦ ਲਵਪ੍ਰੀਤ ਨੇ ਖੇਡਾਂ ਦਾ ਰਸਤਾ ਚੁਣਿਆ, ਜਿਸ ਦੇ ਵਿੱਚ ਹੁਣ ਲਵਪ੍ਰੀਤ ਨੇ ਵੀਲਚੇਅਰ ਕ੍ਰਿਕਟ ਦੇ ਵਿੱਚੋਂ ਸੋਨ ਤਮਗਾ ਜਿੱਤਿਆ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬਿਜਲੀ ਬੋਰਡ ਦੇ ਇੱਕ ਠੇਕੇਦਾਰ ਨਾਲ ਕੰਮ ਕਰ ਰਿਹਾ ਸੀ। ਬਿਜਲੀ ਦੇ ਖੰਭੇ ਤੇ ਚੜ੍ਹ ਕੇ ਬਿਜਲੀ ਦੀ ਮੁਰੰਮਤ ਕਰਦਿਆਂ ਉਸ ਨੂੰ ਝਟਕਾ ਲੱਗ ਜਾਂਦਾ ਹੈ ਅਤੇ ਉਹ ਖੰਭੇ ਤੋਂ ਹੇਠਾਂ ਡਿੱਗ ਜਾਂਦਾ ਹੈ। ਹੇਠਾਂ ਡਿੱਗਣ ਦੇ ਨਾਲ ਉਸ ਦੀ ਇੱਕ ਲੱਤ ਜਿਹੜੀ ਹੈ ਉਹ ਕੱਟ ਦਿੱਤੀ ਜਾਂਦੀ ਹੈ ਅਤੇ ਇਲਾਜ ਦੇ ਦੌਰਾਨ ਦੂਸਰੀ ਲੱਤ ਦੇ ਵਿੱਚ ਸਪਰਿੰਗ ਪਾ ਦਿੱਤਾ ਜਾਂਦਾ ਹੈ। ਲਵਪ੍ਰੀਤ ਦੇ ਦੱਸਣ ਮੁਤਾਬਿਕ ਉਸ ਦੇ ਪੇਟ ਦੀ ਪਲਾਸਟਿਕ ਸਰਜਰੀ ਹੋਈ ਹੈ, ਜਿਸ ਦੇ ਵਿੱਚ ਉਸ ਨੂੰ ਬਹੁਤ ਸਾਰਾ ਪੈਸਾ ਖਰਚ ਕਰਨਾ ਪਿਆ ਹੈ। ਉੱਥੇ ਹੀ ਬਿਜਲੀ ਵਿਭਾਗ ਨੇ ਉਸ ਦੀ ਮਦਦ ਨਹੀਂ ਕੀਤੀ, ਉਸ ਨੂੰ ਇੱਕ ਦਵਾਨੀ ਵੀ ਨਹੀਂ ਦਿੱਤੀ। ਲਵਪ੍ਰੀਤ ਕਹਿੰਦਾ ਹੈ ਕਿ ਮੈਂ ਬੇਸ਼ੱਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੈਂ ਉਸ ਬੁਰੇ ਦਿਨਾਂ ਦੇ ਵਿੱਚ ਨਸ਼ੇ ਵੱਲ ਨਹੀਂ ਮੁੜਿਆ। ਮੈਂ ਆਪਣਾ ਜੀਵਨ ਹੁਣ ਖੇਡਾਂ ਦੇ ਰਾਹੀਂ ਬਿਤਾ ਰਿਹਾ, ਜਿਸ ਕਰਕੇ ਮੇਰਾ ਤੇ ਮੇਰੇ ਪਰਿਵਾਰ ਦਾ ਨਾਮ ਹੁਣ ਰੌਸ਼ਨ ਹੋ ਰਿਹਾ ਹੈ।
ਲਵਪ੍ਰੀਤ ਜੀ, ਇਹ ਅ, ਤੁਹਾਡੇ ਨਾਲ ਕਿਸ ਤਰ੍ਹਾਂ ਦੁਰਘਟਨਾ ਘਟੀ, ਕਦੋਂ ਘਟੀ ਸੀ?
ਸਰ, ਮੇਰੇ ਨਾਲ ਦੁਰਘਟਨਾ ਦਸ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਘਟਨਾ ਵਾਪਰੀ ਸੀ ਸਰ, ਜਿਹਦੇ ਨਾਲ ਮੈਂ ਹੈਂਡੀਕੈਪ ਹੋ ਗਿਆ ਸੀ। ਅਤੇ ਸਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਨੂੰ ਲੋ ਲੋਕਾਂ ਵੱਲੋਂ ਸਰ ਇੰਨਾ ਨਕਾਰਿਆ ਜਾਂਦਾ ਕਿ ਸਾਨੂੰ ਕੋਈ ਵੀ ਮਾਨ ਸਨਮਾਨ ਨਹੀਂ ਮਿਲਦਾ ਸਰ। ਸਰ, ਮੈਂ ਇਹ ਵਰਗੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਮੋਟੀਵੇਟ ਹੋ ਸਕੀਏ ਜੀ। ਅਤੇ ਸਰ, ਮੈਂ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਜੋ ਹੋਈ ਸੀ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਸਰ, ਉੱਥੇ ਖੇਲ ਕੇ ਆਇਆ।
ਹੁਣ ਕਿੱਥੇ ਖੇਡ ਕੇ ਆਏ ਹੋ ਤੇ ਕੀ ਮੈਡਲ ਆ?
ਅਤੇ ਸਾਡੇ ਉੱਥੇ ਸਰ ਅੱਠ ਲੀਗ ਮੈਚ ਹੋਏ ਸੀ ਅਤੇ ਅੱਠ ਲੀਗ ਤੋਂ ਬਾਅਦ ਸਾਡੇ ਤਿੰਨ ਕੁਆਟਰ ਫਾਈਨਲ, ਸੈਮੀ ਫਾਈਨਲ ਅਤੇ ਫਾਈਨਲ ਮੈਚ ਹੋਏ ਸਰ, ਅਤੇ ਜਿਹਦੇ ਵਿੱਚ ਸਾਡਾ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਟੀਮ ਦਾ ਜੀ। ਅਤੇ ਸਰ, ਉਸ ਦੇ ਵਿੱਚ ਮੈਨੂੰ ਸਿਰਫ ਦੋ ਬੋਲਾਂ ਹੀ ਖੇਡਣ ਨੂੰ ਮਿਲੀਆਂ ਸੀ ਸਰ, ਅਤੇ ਦੋਨੋਂ ਦੀਆਂ ਹੀ ਬਾਊਂਡਰੀਆਂ ਸੀ ਸਰ। ਅਤੇ ਦੂਸਰੇ ਮੈਚ ਵਿੱਚ ਸਰ ਮੇਰੇ ਉੱਤਰਾਖੰਡ ਨਾਲ ਮੈਚ ਸੀ ਸਰ, ਉਸ ਦੇ ਵਿੱਚ ਸਰ ਮੇਰੇ ਇੱਕ ਬੋਲ ਮਿਲੀ, ਉਸ ਦੇ ਵਿੱਚ ਮੇਰੇ ਡਬਲ ਰਨ ਸੀ ਜੀ, ਨੋਟ ਆਊਟ ਸੀ।
ਕਿਸ ਤਰ੍ਹਾਂ ਤੁਸੀਂ ਗੇਮ ਵੱਲ ਕਿਸ ਤਰ੍ਹਾਂ ਮੋਟੀਵੇਟ ਹੋਏ?
ਸਰ, ਗੇਮ ਵੱਲ ਮੈਂ ਮੋਟੀਵੇਟ ਸਰ ਇਸ ਲਈ ਹੋਇਆ, ਪਹਿਲਾਂ ਵੀ ਮੈਂ ਗੇਮ ਨਾਲ ਅਟੈਚ ਸੀ। ਅਤੇ ਸਰ, ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਸਰ ਘਰ ਬੈਠਾ ਬੋਰ ਹੋਈ ਜਾਂਦਾ ਸੀ ਸਰ, ਬੋਝ ਸਮਝ ਰਿਹਾ ਸੀ ਮੈਂ ਆਪਦੇ ਆਪ ਨੂੰ ਕਿ ਮੈਂ ਇੱਦਾਂ ਅਤੇ ਮੇਰੀ ਲਾਈਫ ਸਾਰੀ ਖਤਮ ਹੋ ਚੁੱਕੀ ਹੈ ਸਰ ਜੀ। ਅਤੇ ਮੈਂ ਦੂ ਨਸ਼ਿਆਂ ਤੋਂ ਇੱਕ ਇੱਕ ਗੱਲ ਦਾ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਸਰ, ਮੈਂ ਨਸ਼ਿਆਂ ਤੋਂ ਬਹੁਤ ਦੂਰ ਹਾਂ ਸਰ।
ਹੂੰ।
ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁ- ਮੁਸੀਬਤਾਂ ਦੇਖਣ ਨੂੰ ਮਿਲੀਆਂ, ਕੀ ਕੀ ਝੱਲੀ?
ਸਰ, ਮੇਰੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਸੀ ਸਰ। ਸਰ, ਸਭ ਤੋਂ ਪਹਿਲਾਂ ਮੇਰਾ ਜਦ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਐਕਸੀਡੈਂਟ ਹੋਇਆ ਸਰ, ਉਦੋਂ ਮੇਰੀ ਇੱਕ ਖੱਬੀ ਲੱਤ ਚਲੀ ਗਈ ਸਰ ਅਤੇ ਸੱਜੀ ਲੱਤ ਵਿੱਚ ਸਰ ਰਾਡ ਪਲੇਟਾਂ ਨੇ ਅਤੇ ਆਹ ਖੱਬੀ ਆਹ ਪੇਟ 'ਤੇ ਮੇਰੇ ਸਰ ਪਲਾਸਟਿਕ ਸਰਜਰੀ ਹੈ ਅਤੇ ਹਜੇ ਵੀ ਮੇਰਾ ਸਰ ਟਰੀਟਮੈਂਟ ਚੱਲ ਰਿਹਾ ਜੀ ਪੀ ਜੀ ਆਈ ਦੇ ਵਿੱਚ।
ਹੂੰ ਹੂੰ। ਕੀ ਜ਼ਿੰਦਗੀ ਦਾ ਏਮ ਕੀ ਸੀ, ਕੀ ਬਣਨਾ ਚਾਹੁੰਦੇ ਸੀ?
ਸਰ, ਮੈਂ ਜ਼ਿੰਦਗੀ ਵਿੱਚ engineer S D O XEN ਬਿਜਲੀ ਬੋਰਡ ਦੇ ਵਿੱਚ ਬਣਨਾ ਚਾਹੁੰਦਾ ਸੀ ਸਰ, ਅਤੇ ਸਰ ਜੋ ਪਰਮਾਤਮਾ ਨੂੰ ਮਨਜ਼ੂਰ ਸਰ, ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਸਰ ਪੰਜ ਦਿਨ ਪਹਿਲਾਂ ਮੇਰਾ ਟੈਸਟ ਹੋਣਾ ਸੀ ਉਸ ਤੋਂ ਪਹਿਲਾਂ, ਅਤੇ ਉਸ ਤੋਂ ਪਹਿਲਾਂ ਸਰ ਮੇਰਾ ਐਕਸੀਡੈਂਟ ਹੋ ਗਿਆ।
ਹੂੰ। ਕਾਹਦਾ ਟੈਸਟ ਹੋਣਾ ਤੇ ਕਿੰਨੀ ਪੜ੍ਹਾਈ ਕੀਤੀ?
ਮੇਰਾ ਸਰ ਜੇ ਈ ਦਾ ਟੈਸਟ ਹੋਣਾ ਸੀ ਅਤੇ ਜੇ ਈ ਦੀ ਮੈਂ ਟ੍ਰੇਨਿੰਗ ਲਾ ਚੁੱਕਿਆ ਸੀ ਸਰ ਅਤੇ ਜੇ ਈ ਦੀ ਮੈਂ ਡਿਪਲੋਮਾ ਕੀਤਾ ਹੋਇਆ ਸਰ।